ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਵੱਸਦੇ ਪੰਜਾਬ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਕਿ ਬੱਚਿਆਂ ਦੀ ਗੱਲ ਸਾਨੂੰ ਬਹੁਤ ਧਿਆਨ ਦੇ ਨਾਲ ਸੁਣਨੀ ਚਾਹੀਦੀ ਹੈ। ਬੱਚੇ ਜਦੋਂ ਖਾਸ ਕਰਕੇ ਜਦੋਂ ਵੱਡੇ ਹੋ ਜਾਂਦੇ ਆ, ਹਨਾ, ਉਦੋਂ ਤੋਂ ਬਿਲਕੁਲ ਹੀ ਧਿਆਨ ਨਾਲ ਸੁਣਨੀ ਚਾਹੀਦੀ ਹੈ। ਕਈ ਮੇਰੇ ਵਰਗੀਆਂ ਮਾਵਾਂ, ਹਨਾ, ਬਰਤਨ ਸਾਫ਼ ਕਰਦੀਆਂ, ਕੱਪੜੇ ਧੋਂਦੀਆਂ ਹੀ ਬੇਟੇ ਬੱਚਿਆਂ ਨੂੰ ਹਾਂ ਹਾਂ ਕਰੀ ਜਾਂਦੀਆਂ ਕਿ ਹਾਂ ਹਾਂ ਕਰ ਦਾਂਗੇ, ਕਰ ਦਾਂਗੇ, ਹਨਾ। ਤੇ ਇਸੇ ਤਰ੍ਹਾਂ ਮੈਂ ਤੁਹਾਨੂੰ ਗੱਲ ਸੁਣਾਉਣੀ ਕਿ ਤਿੰਨ ਦੋਸਤ ਸੀ, ਬੱਚਿਆਂ ਨੇ ਤਿੰਨਾਂ ਨੇ 10th ਪਾਸ ਕੀਤੀ ਅੱਛੇ ਨੰਬਰਾਂ ਦੇ ਨਾਲ, ਪਲੱਸ 1 ਪਲੱਸ 2 ਵੀ ਕਰ ਲਈ ਅੱਛੇ, ਬਹੁਤ ਅੱਛੇ ਨੰਬਰਾਂ ਦੇ ਨਾਲ, ਹਨਾ। ਉਹਨਾਂ ਨੇ ਉਦੋਂ ਪਹਿਲਾਂ ਆਪਣੇ ਪੇਰੈਂਟਸ ਨੂੰ ਇਹ ਦੱਸਿਆ ਸੀਗਾ ਕਿ ਅਸੀਂ ਡਾਕਟਰ ਬਣਨਾ, ਹਨਾ, ਡਾਕਟਰ ਬਣਨਾ। ਤੇ ਪੇਰੈਂਟਸ ਨੇ ਕਹਿ ਦਿੱਤਾ ਕਿ ਹਾਂ, ਹਨਾ। ਸ਼ਾਇਦ ਬੱਚਿਆਂ ਨੇ ਵੀ ਉਨੀ ਡਿਟੇਲ ਨਾਲ ਨਹੀਂ ਦੱਸਿਆ ਤੇ ਪੇਰੈਂਟਸ ਨੇ ਉਨੀ ਡਿਟੇਲ ਨਾਲ ਉਹਨਾਂ ਤੋਂ ਸ਼ਾਇਦ ਪੁੱਛਿਆ ਵੀ ਨਹੀਂ ਹੋਵੇ, ਹਨਾ। ਤੇ ਜਦੋਂ ਬੱਚੇ ਪਲੱਸ 2 ਪਾਸ ਕਰ ਲੈਂਦੇ ਆ, ਅੱਗੇ ਐਡਮਿਸ਼ਨ ਲੈਣ ਦੀ ਗੱਲ ਆਉਂਦੀ ਆ, ਹਨਾ, ਤੇ ਪਤਾ ਲੱਗਦਾ ਕਿ ਡਾਕਟਰ ਬਣਨ ਲਈ ਤਾਂ ਕਰੋੜ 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 ਰੁਪਈਆ ਚਾਹੀਦਾ, ਹਨਾ। 1 ਕਰੋੜ ਰੁਪਈਆ ਆਰਾਮ ਨਾਲ ਵੀ ਲੱਗ ਜਾਂਦਾ, ਕਿਉਂਕਿ ਬੱਚਾ ਡਿਗਰੀ ਕਰੂਗਾ, ਉਸ ਤੋਂ ਬਾਅਦ ਫਿਰ ਉਹਨੂੰ ਹੋਸਪਿਟਲ ਬਣਾਉਣ ਲਈ ਵੀ ਪੈਸੇ ਚਾਹੀਦੇ ਆ, ਹਨਾ। ਤੇ ਕਿਉਂਕਿ ਬੱਚੇ ਆਪਦੇ ਵਜੋਂ, ਹਨਾ, ਬੜੇ ਸੁਪਨੇ ਦੇਖ ਲੈਂਦੇ ਆ ਕਿ ਹਾਂ, ਮੈਂ ਆਪਣਾ ਕੰਮ ਕਰੂੰਗਾ, ਹਨਾ। ਤੇ ਇਸੇ ਤਰ੍ਹਾਂ, ਹਨਾ, ਤੇ ਜਦੋਂ ਤਿੰਨੇ ਬੱਚੇ ਦੱਸਦੇ ਆ ਤੇ ਪੇਰੈਂਟਸ ਮੁੱਕਰ ਜਾਂਦੇ ਆ ਕਿ ਅਸੀਂ ਤਾਂ ਨਹੀਂ ਇੰਨੇ ਪੈਸੇ ਲਾ ਸਕਦੇ। ਬੱਚਿਆਂ ਤੋਂ ਸ਼ੋਰਟੀ ਮੰਗਣ ਲੱਗ ਜਾਂਦੇ ਕਿ ਬਾਕੀ ਤੁਸੀਂ ਇੰਨੇ ਪੈਸੇ ਸਾਨੂੰ ਵਾਪਸ ਕਮਾ ਕੇ ਦੇ ਦੋਗੇ, ਕਿਉਂਕਿ ਪੇਰੈਂਟਸ ਆਪਣੀ ਜਗ੍ਹਾ ਸਹੀ ਹੁੰਦੇ ਆ ਨਾ। ਮਿਡਲ ਕਲਾਸ ਪੇਰੈਂਟਸ ਕੋਲ ਇੰਨੇ ਪੈਸੇ ਨਹੀਂ ਸੇਵ ਹੁੰਦੇ ਕਿ ਉਹ ਆਪਣੇ ਬੱਚਿਆਂ ਦੀ ਪੜ੍ਹਾਈ 'ਤੇ ਇੰਨੀ ਵੱਡੀ ਰਕਮ ਲਾ ਸਕੇ, ਹੈ ਨਾ। ਤੇ ਬੜੀ ਜਿੱਦੋ ਜਹਿਦ ਦੇ ਬਾਅਦ, ਹੈ ਨਾ, ਬੱਚੇ ਬੜੇ ਪਰੇਸ਼ਾਨ ਹੁੰਦੇ ਆ ਇਸ ਚੀਜ਼ ਨੂੰ ਲੈ ਕੇ, ਹੈ ਨਾ। ਤੇ ਕਿਉਂਕਿ ਆਪਾਂ ਬੱਚੇ ਵੀ ਅਕਸਰ, ਹੈ ਨਾ, ਜਿਵੇਂ ਆਪਾਂ ਗੱਲਾਂ ਕਰਦੇ ਹਾਂ ਆਪਦੇ ਆਲੇ ਦੁਆਲੇ 'ਚ, ਬੱਚੇ ਵੀ ਇਸ ਤਰ੍ਹਾਂ ਆਪਣੇ ਆਲੇ ਦੁਆਲੇ 'ਚ ਆਪਣੇ ਯਾਰ ਦੋਸਤਾਂ ਕੋਲੇ ਕਹਿਣ ਲੱਗ ਜਾਂਦੇ ਕਿ, ਹੈ ਨਾ, ਅਸੀਂ ਡਾਕਟਰ ਬਣਾਂਗੇ, ਵੱਡੇ ਹੋ ਕੇ ਡਾਕਟਰ ਬਣਾਂਗੇ, ਪੜ੍ਹਾਂਗੇ, ਡਾਕਟਰ ਬਣਾਂਗੇ। ਬੱਚਿਆਂ ਦੀ ਵੀ ਈਗੋ 'ਤੇ ਗੱਲ ਆ ਜਾਂਦੀ ਹੈ, ਹਨਾ। ਉਸੇ ਤਰ੍ਹਾਂ ਹੀ, ਹਨਾ, ਵੀ ਬਹੁਤ ਜਿੱਦੋ ਜਹਿਦ ਦੇ ਬਾਅਦ ਬੱਚਿਆਂ ਦੇ ਪੇਰੈਂਟਸਾਂ ਨੂੰ ਮਨਾ ਲਿਆ ਜਾਂਦਾ, ਹਨਾ।
ਤੇ ਮੰਨਦੇ ਨੇ ਪੇਰੈਂਟਸ ਕਿ ਹਾਂ, ਅਸੀਂ ਤੁਹਾਨੂੰ ਐਨੀਮਲ ਡਾਕਟਰ ਬਣਾ ਦਾਂਗੇ, ਡਾਕਟਰ ਨਹੀਂ ਦੂਸਰੇ ਬਣ ਸਕਦੇ ਤਾਂ ਐਨੀਮਲ ਡਾਕਟਰ ਬਣ ਜਾਓ, ਹਨਾ। ਬੱਚੇ ਐਗਰੀ ਹੋ ਜਾਂਦੇ ਆ, ਬੱਚੇ ਐਗਰੀ ਹੋ ਜਾਂਦੇ ਆ। ਬੱਚੇ ਬਹੁਤ ਸਿਆਣੇ ਬੱਚੇ ਹੁੰਦੇ ਆ, ਕਿਉਂਕਿ ਪੜ੍ਹਨ ਵਾਲੇ ਬੱਚੇ ਮੋਸਟਲੀ, ਹਨਾ, ਪੇਰੈਂਟਸ ਦੀ ਵੀ ਗੱਲ ਨੂੰ ਸੁਣਦੇ ਆ। ਜਿੱਥੋਂ ਤੱਕ ਲਿਜਾ ਸਕਦੇ ਸੀ, ਉਹਨਾਂ ਨੇ ਆਪਣੇ ਪੇਰੈਂਟਸ ਨੂੰ ਫੋਰਸ ਕੀਤਾ ਵਿਚਾਰਿਆਂ ਨੂੰ। ਤੇ ਹੁਣ ਬੱਚੇ ਅਗਲੀ ਪੜ੍ਹਾਈ ਕਰਨ ਲਈ, ਹਨਾ, ਬਾਹਰ ਜਾਣਗੇ। ਇੱਥੋਂ ਇਹ ਚੀਜ਼ ਗੱਲ ਸਾਹਮਣੇ ਆਈ, ਹਨਾ, ਜਦੋਂ ਬੱਚਿਆਂ ਨੇ ਮੈਨੂੰ ਆ ਕੇ ਇਹ ਗੱਲ ਦੱਸੀ ਕਿ ਮੰਮਾ ਇਸ ਤਰ੍ਹਾਂ, ਹਨਾ, ਵੀ ਉਹ ਬਹੁਤ ਪਰੇਸ਼ਾਨ ਸੀ, ਤਾਂ ਮੈਨੂੰ ਵੀ ਇਹ ਲੱਗਿਆ ਕਿ ਹਨਾ, ਹਾਂ, ਵੀ bachyan di gall ਕਿੰਨੇ ਧਿਆਨ ਨਾਲ ਸੁਣਨੀ ਜ਼ਰੂਰੀ ਹੈ। ਮੈਂ ਵੀ ਅਕਸਰ ਇਹ ਗਲਤੀ ਕਰਦੀ ਹੁੰਦੀ ਹਾਂ, ਹਨਾ, ਤੇ ਮੈਨੂੰ ਲੱਗਦਾ ਸਾਰਿਆਂ ਨੂੰ ਇਸ ਗਲਤੀ ਤੋਂ ਬਚਣਾ ਚਾਹੀਦਾ, ਹਨਾ। ਜੇ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ, ਹਨਾ, ਕੁਛ ਵੀ ਇਹ 'ਚ ਸਿੱਖਣ ਯੋਗ ਹੈ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਤੁਸੀਂ ਮੇਰੀ ਵੀਡੀਓ ਨੂੰ ਇੰਨਾ ਸਾਰਾ ਪਿਆਰ ਦੇ ਰਹੇ ਹੋ। Thank you, thank you.